ਲਿਓ।
ਜਾਂ ਜਿਹੜੇ ਆਫੀਸਰਸ ਹੈਗੇ ਆ, ਉਹ ਸਰਕਾਰ ਦੇ ਉਸ ਤਰ੍ਹਾਂ ਕਹਿਣੇ ਵਿੱਚ ਨਹੀਂ ਹੈਗੇ। ਸਰਕਾਰ ਲਈ ਉਹ ਲਗਾਤਾਰ ਜਿਹੜੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਖੜ੍ਹੀਆਂ ਕਰ ਰਹੇ ਆ। ਮੁੱਖ ਮੰਤਰੀ ਦੀ ਵਾਰਨਿੰਗ ਦੇ ਬਾਵਜੂਦ ਇਸ ਤਰ੍ਹਾਂ ਦਾ ਲੈਟਰ ਜਾਰੀ ਕਰਨਾ ਔਰ ਇਸ ਤਰ੍ਹਾਂ ਦੇ ਵਰੰਟ ਜਾਰੀ ਕਰਨਾ, ਫਿਰ ਉਹਨੂੰ ਵਾਪਸ ਲੈਣਾ, ਇਹ ਮੈਟਰ ਆਫ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਤਾਂ ਹੈ। ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜਾ ਇਹ ਸਾਨੂੰ ਦੱਸਿਆ ਹੈਗਾ ਕਿ ਅਸੀਂ ਜਿਹੜਾ ਇਹ ਅਰੈਸਟ ਵਾਰੰਟ ਉਹ ਵਿਡਰਾਅ ਕਰ ਲਿਆ। ਔਰ ਇਹਦੇ 'ਚ ਇੱਕ ਗੱਲ ਹੋਰ ਜਿਹੜੀ ਹੈਗੀ ਆ ਉਹ ਬਣਦੀ ਹੈ ਕਿ ਇਹ ਪੰਜਾਬ ਦੇ ਵਿੱਚ ਛੇਵੀਂ ਸੱਤਵੀਂ ਘਟਨਾ ਹੈਗੀ ਹੈ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਆਪ ਹੁਦਰੀ ਨਹੀਂ ਚੱਲ ਰਹੀ। ਕਿਸੇ ਨਾਗਰਿਕ ਦੇ ਖਿਲਾਫ ਤੁਸੀਂ ਖਾਮਖਾ ਅਰੈਸਟ ਵਾਰੰਟ ਜਾਰੀ ਕਰੀ ਜਾਂਦੇ ਹੋ, ਅਗਲੇ ਦਿਨ ਛੁੱਟੀ ਹੈਗੀ ਸੀ, ਜੇ ਪੁਲਿਸ ਉਹਨਾਂ ਵਾਰੰਟਾਂ ਨੂੰ ਐਕਸੀਕਿਊਟ ਕਰਦੀ ਹੈ, ਬੰਦੇ ਫੜ ਕੇ ਲਿਆਉਂਦੀ, ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਖੜ੍ਹੀ ਹੋ ਜਾਂਦੀ, ਤਾਂ ਜਵਾਬਦੇਹੀ ਜਿਹੜੀ ਇਹਦੇ 'ਚ ਸਰਕਾਰ ਦੀ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਵੇਂ 3 ਦਿਨ ਪਹਿਲਾਂ ਇਹ ਐਲਾਨ ਕੀਤਾ ਸੀ ਕਿ ਇਹ ਅਧਿਕਾਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਇਹ ਆਖਰੀ ਚੇਤਾਵਨੀ ਆ ਕਿ ਕੋਈ ਵੀ ਆਪਣੇ ਆਪ ਵੀ ਫੈਸਲਾ ਨਹੀਂ ਲਵੇਗਾ ਜਿਸ ਨਾਲ ਸਰਕਾਰ ਦੀ ਕਿਰਕਰੀ ਹੋਵੇ, ਕਿਉਂਕਿ ਸਰਕਾਰ ਦੀ ਪਹਿਲਾਂ ਹੀ 2-3 ਕੰਮਾਂ ਦੇ ਵਿੱਚ ਕਿਰਕਰੀ ਹੋ ਚੁੱਕੀ ਸੀ। ਤੇ ਹੁਣ Faridkot ਦੇ ਕੁਝ ਅਧਿਕਾਰੀਆਂ ਨੇ ਇੱਕ ਵਾਰ ਫਿਰ ਉਸ ਤਰ੍ਹਾਂ ਦਾ ਫੈਸਲਾ ਲੈ ਕੇ ਸਰਕਾਰ ਦੀ ਕਿਰਕਰੀ ਕਰਾਈ ਆ। ਮਾਮਲਾ ਹੈ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਹੜਾ ਕਿਸਾਨ ਆਗੂ ਆ, ਉਸ ਦੇ ਇੱਕ ਹੋਰ ਸਾਥੀ ਸਮੇਤ ਗ੍ਰਿਫਤਾਰੀ ਵਾਰੰਟ ਕੱਢਣ ਦਾ, ਜਿਹੜਾ ਕਿ ਅੱਜ ਬਿਨਾਂ ਦੱਸੇ ਨਾਟਕੀ ਢੰਗ ਦੇ ਨਾਲ ਇਹ ਜਿਹੜੇ ਗ੍ਰਿਫਤਾਰੀ ਵਾਰੰਟ ਕੱਢੇ ਗਏ ਸੀ ਉਹ ਵਾਪਸ ਲੈ ਲਏ ਗਏ ਆ, ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ, ਸਾਰਾ ਕੁਝ ਪੁੱਛਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ, ਜਿਹੜੇ ਖੁਦ ਅਦਾਲਤ ਦੇ ਵਿੱਚ ਪੇਸ਼ ਹੋਏ ਸੀ ਤੇ ਉਹਨਾਂ ਨੇ ਇਹਨਾਂ ਵਾਰੰਟਾਂ ਬਾਰੇ ਉਸ ਅਧਿਕਾਰੀ ਤੋਂ ਵੀ ਗੱਲਬਾਤ ਕੀਤੀ ਸੀ।
ਹਾਲੀ ਸਾਹਿਬ, ਪ੍ਰਸ਼ਾਸਨ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਹਾਸੋਹੀਣੀ ਹੈ। ਤੁਹਾਨੂੰ ਪਤਾ ਹੋਵੇਗਾ ਕਿ ਪਿਛਲੇ ਹਫਤੇ ਮਤਲਬ ਵਾਰੰਟ ਸਰਵ ਕੀਤੇ ਗਏ ਸੀ, ਵਾਰੰਟ ਆਫ ਅਰੈਸਟ, ਜਿਹੜਾ ਕਿਰਤੀ ਕਿਸਾਨ ਦਾ ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਜਿਹੜਾ ਨੌਜਵਾਨ ਭਾਰਤ ਸਭਾ ਦੇ ਆਗੂ ਹੈਗੇ ਨੌ ਨਿਹਾਲ ਸਿੰਘ ਦੀਪ ਸਿੰਘ ਵਾਲਾ। ਇਹ 4 ਮਈ ਦੀ ਘਟਨਾ ਹੈ, ਜਦੋਂ ਹੰਸਰਾਜ ਹੰਸ ਦਾ ਲੋਕ ਸਭਾ ਚੋਣਾਂ ਦੌਰਾਨ ਵਿਰੋਧ ਕੀਤਾ ਗਿਆ ਸੀ, ਉਦੋਂ ਪੁਲਿਸ ਨੇ ਇਹਨਾਂ ਦੇ ਖਿਲਾਫ 107 51 ਦੀ ਕਾਰਵਾਈ ਕੀਤੀ ਸੀ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਨੌ ਨਿਹਾਲ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਪਰੰਤੂ ਅਗਲੇ ਦਿਨ ਉਹਨਾਂ ਦੀ ਜਿਹੜੀ ਰਿਹਾਈ ਕਰਤੀ ਸੀ। ਪੁਲਿਸ ਪ੍ਰਸ਼ਾਸਨ ਨੇ 4 ਮਈ ਨੂੰ ਇਹ ਕਾਰਵਾਈ ਕਰਨ ਦੀ ਮੰਗ ਕੀਤੀ ਸੀ ਤੇ ਕਿਹਾ ਸੀ ਕਿ ਇਹ ਅਮਨ ਕਾਨੂੰਨ ਲਈ ਖਤਰਾ ਹੈਗਾ, ਕਿਉਂਕਿ ਭਾਜਪਾ ਆਗੂਆਂ ਦਾ ਜਿਹੜਾ ਹੈਗਾ ਵਿਰੋਧ ਕਰ ਰਹੇ ਆ। ਤੇ ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਹਾਈਲਾਈਟਸ ਹੋਇਆ, ਉਸ ਤੋਂ ਬਾਅਦ ਐਸਡੀਐਮ ਨੇ 2 ਦਿਨ ਪਹਿਲਾਂ ਚੁੱਪ ਚਪੀਤੇ ਆਪ ਜਿਹੜੇ ਅਰੈਸਟ ਵਾਰੰਟ ਆ ਉਹ ਵਿਡਰਾਅ ਕਰ ਲਏ ਹੈਗੇ ਆ। ਅੱਜ ਅਸੀਂ ਐਸਡੀਐਮ ਦੀ ਅਦਾਲਤ ਦੇ ਵਿੱਚ ਇਸ ਬਾਰੇ ਵੈਰੀਫਾਈ ਕਰਨ ਗਏ ਸੀ। ਹਾਲਾਂਕਿ ਕਿਸਾਨ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ ਸੀ ਕਿ ਉਹ ਇਹ ਵਾਰੰਟਾਂ ਦੇ ਆਧਾਰ ਤੇ ਪੇਸ਼ ਨਹੀਂ ਹੋਣਗੇ, ਕਿਉਂਕਿ ਇਹ ਗੈਰ ਕਾਨੂੰਨੀ ਹੈ ਤੇ ਲੀਗਲ ਪ੍ਰੋਸੀਜਰ ਜਿਹੜਾ ਉਹ ਫੋਲੋ ਨਹੀਂ ਕੀਤਾ ਗਿਆ। ਪਰ ਉਹ ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜਾ ਇਹ ਸਾਨੂੰ ਦੱਸਿਆ ਹੈਗਾ ਕਿ ਅਸੀਂ ਜਿਹੜਾ ਇਹ ਅਰੈਸਟ ਵਾਰੰਟ ਉਹ ਵਿਡਰਾਅ ਕਰ ਲਿਆ। ਔਰ ਇਹਦੇ 'ਚ ਇੱਕ ਗੱਲ ਹੋਰ ਜਿਹੜੀ ਹੈਗੀ ਆ ਉਹ ਬਣਦੀ ਹੈ ਕਿ ਇਹ ਪੰਜਾਬ ਦੇ ਵਿੱਚ ਛੇਵੀਂ ਸੱਤਵੀਂ ਘਟਨਾ ਹੈਗੀ ਹੈ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਆਪ ਹੁਦਰੀ ਨਹੀਂ ਚੱਲ ਰਹੀ, ਉਹ ਆਪਦੀ ਮਰਜ਼ੀ ਨਾਲ। ਇਸ ਤੋਂ ਪਹਿਲਾਂ ਜਿਹੜਾ ਹੈਗਾ ਕਾਲਜਾਂ ਨੂੰ ਖੁਦ ਮੁਖਤਿਆਰ ਕਰਨ ਵਾਲਾ ਆਰਡਰ ਹੈਗਾ ਸੀ, ਇਸ ਤੋਂ ਪਹਿਲਾਂ ਪੰਜਾਬ ਦੀਆਂ ਪੰਚਾਇਤਾਂ ਭੰਗ ਕਰਨ ਬਾਰੇ ਹੈਗਾ ਸੀ, ਉਸ ਤੋਂ ਪਹਿਲਾਂ ਸੀ ਜਿਹੜਾ ਜਗਾੜੂ ਰੇਹੜੀ ਤੇ ਇੱਕ ਮਤਲਬ ਜਿਹੜਾ ਬੈਨ ਲਾਉਣ ਦਾ ਹੈਗਾ ਸੀ ਕਿ ਅਫਸਰਸ਼ਾਹੀ ਦਾ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ। ਸਰਕਾਰ ਕੁਛ ਸੋਚਦੀ ਹੈ, ਪ੍ਰਸ਼ਾਸਨ ਕੁਛ ਸੋਚਦਾ ਹੈਗਾ। ਤਾਂ ਇਹ ਜਿਹੜੇ ਵਰੰਟ ਨਿਕਲੇ ਸੀ, ਜਿਨ੍ਹਾਂ ਦੀ ਲੋੜ ਨਹੀਂ ਸੀ, ਜਿਹੜੇ ਇਲੀਗਲ ਵਰੰਟ ਕੱਢੇ ਗਏ ਆ, ਪ੍ਰੋਸੀਜਰ ਫੋਲੋ ਨਹੀਂ ਕੀਤਾ ਗਿਆ, ਉਹਦੇ 'ਚ ਜਿੱਥੇ ਪ੍ਰਸ਼ਾਸਨ ਦੀ ਹੇਠੀ ਹੋਈ ਹੈ, ਪੁਲਿਸ ਦੀ ਹੇਠੀ ਹੋਈ ਹੈ, ਉਹਦੇ ਨਾਲ ਪੰਜਾਬ ਸਰਕਾਰ ਦੀ ਵੀ ਨਮੋਸ਼ੀ ਹੋਈ ਹੈ।
2 ਦਿਨ ਪਹਿਲਾਂ ਹੀ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ ਕਿ ਇਸ ਤਰ੍ਹਾਂ ਦਾ ਜਿਹੜਾ ਅਫੀਸਰ ਕਰ ਰਹੇ ਆ, ਆਪ ਹੁਦਰੀਆਂ ਕਰ ਰਹੇ ਆ, ਉਹਨਾਂ ਨੂੰ ਆਖਰੀ ਵਾਰਨਿੰਗ ਆ, ਤੇ ਉਸ ਦੇ ਬਾਵਜੂਦ ਵੀ Faridkot ਦੇ ਵਿੱਚ ਇਹ ਕੀਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ ਸਰ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹੈਗਾ, ਜਿਹੜਾ ਪ੍ਰਸ਼ਾਸਨ ਹੈਗਾ ਜਾਂ ਜਿਹੜੇ ਆਫੀਸਰਸ ਹੈਗੇ ਆ, ਉਹ ਸਰਕਾਰ ਦੇ ਉਸ ਤਰ੍ਹਾਂ ਕਹਿਣੇ ਵਿੱਚ ਨਹੀਂ ਹੈਗੇ। ਸਰਕਾਰ ਲਈ ਉਹ ਲਗਾਤਾਰ ਜਿਹੜੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਖੜ੍ਹੀਆਂ ਕਰ ਰਹੇ ਆ। ਮੁੱਖ ਮੰਤਰੀ ਦੀ ਵਾਰਨਿੰਗ ਦੇ ਬਾਵਜੂਦ ਇਸ ਤਰ੍ਹਾਂ ਦਾ ਲੈਟਰ ਜਾਰੀ ਕਰਨਾ ਔਰ ਇਸ ਤਰ੍ਹਾਂ ਦੇ ਵਰੰਟ ਜਾਰੀ ਕਰਨਾ, ਫਿਰ ਉਹਨੂੰ ਵਾਪਸ ਲੈਣਾ, ਇਹ ਮੈਟਰ ਆਫ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਤਾਂ ਹੈ ਕਿ ਵਾਰੰਟ ਜਾਰੀ ਕਿਉਂ ਕੀਤੇ ਗਏ। ਜੇ ਗਲਤ ਕੀਤੇ ਗਏ ਆ ਤਾਂ ਫਿਰ ਇਹ ਜਿਹੜੇ ਵਾਰੰਟ ਕਿਸੇ ਨੇ ਗਲਤ ਜਾਰੀ ਕੀਤੇ ਆ, ਕਿਉਂਕਿ ਕਿਸੇ ਨਾਗਰਿਕ ਦੇ ਖਿਲਾਫ ਤੁਸੀਂ ਖਾਮਖਾ ਅਰੈਸਟ ਵਾਰੰਟ ਜਾਰੀ ਕਰੀ ਜਾਂਦੇ ਹੋ, ਅਗਲੇ ਦਿਨ ਛੁੱਟੀ ਹੈਗੀ ਸੀ, ਜੇ ਪੁਲਿਸ ਉਹਨਾਂ ਵਾਰੰਟਾਂ ਨੂੰ ਐਕਸੀਕਿਊਟ ਕਰਦੀ ਹੈ, ਬੰਦੇ ਫੜ ਕੇ ਲਿਆਉਂਦੀ, ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਖੜ੍ਹੀ ਹੋ ਜਾਂਦੀ, ਤਾਂ ਜਵਾਬਦੇਹੀ ਜਿਹੜੀ ਇਹਦੇ 'ਚ ਸਰਕਾਰ ਦੀ ਸੀ। ਤਾਂ ਮੈਨੂੰ ਇਹ ਲੱਗਦਾ ਕਿ ਇਹ ਮਸਲਾ ਵੀ ਬੜਾ ਸੀਰੀਅਸ ਹੈਗਾ। ਸਰਕਾਰ ਨੂੰ ਜਿਹੜੇ ਅਫਸਰਾਂ ਨੇ ਇਸ ਤਰ੍ਹਾਂ ਵਾਰੰਟ ਜਾਰੀ ਕੀਤੇ ਆ, ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਜ਼ਰੂਰ ਲੈਣਾ ਚਾਹੀਦਾ। ਜਾਂ ਜਿਹੜੇ ਆਫੀਸਰਸ ਹੈਗੇ ਆ, ਉਹ ਸਰਕਾਰ ਦੇ ਉਸ ਤਰ੍ਹਾਂ ਕਹਿਣੇ ਵਿੱਚ ਨਹੀਂ ਹੈਗੇ। ਸਰਕਾਰ ਲਈ ਉਹ ਲਗਾਤਾਰ ਜਿਹੜੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਖੜ੍ਹੀਆਂ ਕਰ ਰਹੇ ਆ। ਮੁੱਖ ਮੰਤਰੀ ਦੀ ਵਾਰਨਿੰਗ ਦੇ ਬਾਵਜੂਦ ਇਸ ਤਰ੍ਹਾਂ ਦਾ ਲੈਟਰ ਜਾਰੀ ਕਰਨਾ ਔਰ ਇਸ ਤਰ੍ਹਾਂ ਦੇ ਵਾਰੰਟ ਜਾਰੀ ਕਰਨਾ, ਫਿਰ ਉਹਨੂੰ ਵਾਪਸ ਲੈਣਾ, ਇਹ ਮੈਟਰ ਆਫ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਤਾਂ ਹੈ। ਸਾਡੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜਾ ਇਹ ਸਾਨੂੰ ਦੱਸਿਆ ਹੈਗਾ ਕਿ ਅਸੀਂ ਜਿਹੜਾ ਇਹ ਰੈਸਟੋਰੈਂਟ ਉਹ ਵਿਡਰਾਅ ਕਰ ਲਿਆ। ਔਰ ਇਹਦੇ 'ਚ ਇੱਕ ਗੱਲ ਹੋਰ ਜਿਹੜੀ ਹੈਗੀ ਆ ਉਹ ਬਣਦੀ ਹੈ ਕਿ ਇਹ ਪੰਜਾਬ ਦੇ ਵਿੱਚ ਛੇਵੀਂ ਸੱਤਵੀਂ ਘਟਨਾ ਹੈਗੀ ਹੈ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਆਪ ਹੁਦਰੀ ਨਹੀਂ ਚੱਲ ਰਹੀ। ਕਿਸੇ ਨਾਗਰਿਕ ਦੇ ਖਿਲਾਫ ਤੁਸੀਂ ਖਾਮਖਾ ਅਰੈਸਟ ਵਾਰੰਟ ਜਾਰੀ ਕਰੀ ਜਾਂਦੇ ਹੋ, ਅਗਲੇ ਦਿਨ ਛੁੱਟੀ ਹੈਗੀ ਸੀ, ਜੇ ਪੁਲਿਸ ਉਹਨਾਂ ਵਾਰੰਟਾਂ ਨੂੰ ਐਕਸੀਕਿਊਟ ਕਰਦੀ ਹੈ, ਬੰਦੇ ਫੜ ਕੇ ਲਿਆਉਂਦੀ, ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਖੜ੍ਹੀ ਹੋ ਜਾਂਦੀ, ਤਾਂ ਜਵਾਬਦੇਹੀ ਜਿਹੜੀ ਇਹਦੇ 'ਚ ਸਰਕਾਰ ਦੀ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਵੇਂ 3 ਦਿਨ ਪਹਿਲਾਂ ਇਹ ਐਲਾਨ ਕੀਤਾ ਸੀ ਕਿ ਇਹ ਅਧਿਕਾਰੀਆਂ ਨੂੰ, ਪੰਜਾਬ ਦੇ ਅਧਿਕਾਰੀਆਂ